ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਤਸਰੀ ਬਾਣੀ ਭਗਤਾਂ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਾਥ ਕਛੂ ਨ ਜਾਣੋ, ਮਨ ਮਾਇਆ ਕੇ ਹਾਥ ਬਿਕਾਨੋ। ਰਹਾਉ। ਐ ਨਾਥ, ਐ ਅਕਾਲ ਪੁਰਖ ਪ੍ਰਮਾਤਮਾ ਜੀਓ, ਮੈਂ ਕੁਝ ਨਹੀਂ ਜਾਣਦਾ, ਮੇਰੇ ਕੁਝ ਵੀ ਹੱਥ ਵਸ ਨਹੀਂ। ਇਹ ਜੋ ਮਨ ਹੈ ਨਾ, ਇਹ ਮਾਇਆ ਦੇ ਹੱਥਾਂ ਵਿੱਚ ਵਿਕਿਆ ਹੋਇਆ ਹੈ। ਇਹ ਮਨ ਵਸ ਵਿੱਚ ਨਹੀਂ ਆ ਰਿਹਾ, ਮਨ ਕਾਬੂ ਵਿੱਚ ਨਹੀਂ ਆ ਰਿਹਾ। ਪਲਕ ਪਲਕ ਮਨ ਹੋਰ, ਅੱਜ ਹੋਰ, ਘੜੀ ਨੂੰ ਹੋਰ, ਪਲਕ ਨੂੰ ਹੋਰ, ਮਨ ਕਿਤੇ ਹੋਰ ਦਾ ਹੋਰ ਹੀ ਘੁੰਮ ਰਿਹਾ ਹੈ। ਰਹਾਉ। ਤੁਮ ਕਹੀਅਤ ਹਉ ਜਗਤ ਗੁਰ ਸੁਆਮੀ, ਹਮ ਕਹੀਅਤ ਕਲਯੁਗ ਕੇ ਕਾਮੀ। ਐ ਮਾਲਕ, ਤੂੰ ਮਨੁੱਖਾ ਸਰੀਰ ਸਾਜਿਆ, ਆਪਣਾ ਗ੍ਰਹਿ ਬਣਾਇਆ, ਆਪਣਾ ਘਰ ਬਣਾਇਆ, ਇਹ ਸਰੀਰ ਦੇਹੀ ਦੇ ਕੇ। ਪਰ ਚੱਲ ਰਹੇ ਸਮੇਂ ਦੇ ਵਿੱਚ ਇਹ ਸਰੀਰ ਕਾਮੀ ਹੋ ਗਿਆ। ਇਹ ਸਰੀਰ ਆਪਣੀਆਂ ਸਮੇਂ ਦੀਆਂ ਸਮੱਸਿਆਵਾਂ ਦੇ ਵਿੱਚ ਉਲਝ ਗਿਆ ਔਰ ਇੰਨਾ ਕੁ ਵਿਕਾਰਾਂ ਦਾ ਜ਼ੋਰ ਪਿਆ ਕਿ ਅੱਜ ਜਿੱਧਰ ਨੂੰ ਵੀ ਨਿਗਾਹ ਮਾਰੀਏ, ਤਰ੍ਹਾਂ ਤਰ੍ਹਾਂ ਹੁੰਦੀ। ਠਾਠਾਂ ਬਣੀਆਂ, ਡੇਰੇ ਬਣੇ। ਅਰਜ ਪਿਆਰਿਓ, ਤੁਹਾਡੇ ਸਾਹਮਣੇ ਹੈ, ਡੇਰਿਆਂ ਦੇ ਵਿੱਚ ਭੋਰੇ ਬਣੇ ਬੰਦਗੀਆਂ ਕਰਨ ਵਾਸਤੇ ਵੀ ਅੱਜ ਉਹ ਇੱਕ ਚੀਰ ਹਰਨ ਦਾ ਅੱਡਾ ਬਣ ਗਿਆ। ਰੋਜ਼ਾਨਾ ਖਬਰਾਂ ਪੜ੍ਹਦੇ। ਸਚਾਈ ਹੈ, ਅਟੱਲ ਸਚਾਈ, ਜੋ ਲਿਖਿਆ ਹੈ, ਲਿਖਿਆ ਲੇਖ ਨ ਮਿਟਿਆ ਹੈ ਸਖੀ, ਜੋ ਲਿਖਿਆ ਕਰਤਾਰ। ਸਤਿਗੁਰੂ ਕਹਿੰਦੇ ਹਨ, ਪੰਚਨ ਮੇਰੋ ਮਾਂਡੂ ਬਿਗਾਰਿਓ। ਇਹ ਜਿਹੜੇ ਪੰਜ ਵਿਕਾਰ ਨੇ, ਭਗਤ ਜੀ ਕਹਿੰਦੇ ਇਹਨਾਂ ਨੇ ਮੇਰੇ ਮਨ ਦੇ ਉੱਤੇ ਡੂੰਘਾ ਅਸਰ ਕੀਤਾ। ਭਗਤ ਰਵਿਦਾਸ ਕਹਿੰਦਾ ਹੈ, ਪਲ ਪਲ ਹਰ ਜੀ ਤੇ ਅੰਤਰ ਪਾਰਿਓ। ਪਰਮਾਤਮਾ ਦੇ ਨਾਲੋਂ ਤੋੜ ਰਿਹਾ ਤੇ ਵਿਸ਼ੇ ਵਿਕਾਰਾਂ ਦੇ ਨਾਲ ਜੋੜ ਰਿਹਾ ਹੈ। ਜਤ ਦੇਖੋ ਤਤ ਦੁੱਖ ਕੀ ਰਾਸੀ, ਜਿੱਧਰ ਨੂੰ ਦੇਖਦੇ ਹਾਂ ਦੁਖੀ ਹੁੰਦਾ ਹੈ ਮਨ, ਕਿਉਂਕਿ ਵਿਕਾਰਾਂ ਦਾ ਜ਼ੋਰ ਹੀ ਇੰਨਾ ਹੈ। ਅਜੂ ਨਾ ਪਤਾਏ ਨਿਗਮ ਭੈ ਸਾਖੀ। ਪਰਮਾਤਮਾ ਦੀ ਸਾਖੀ ਕਹਾਣੀਆਂ ਕਥਾ ਵੱਲੇ ਮਨ ਨਹੀਂ ਜੁੜਦਾ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੇ ਪੇ ਸੋਇਆ। ਬੁਰੇ ਕਾਰਜ ਕਰਨੇ ਹੋਣ ਪਿਆਰਿਓ, ਸਾਰੀ ਰਾਤ ਜਾਗ ਲਏਗਾ। ਪਰਮੇਸ਼ਰ ਦੇ ਨਾਮ ਸਿਮਰਨ ਦਾ ਸਮਾਂ ਹੋਵੇਗਾ, ਨੀਂਦ ਆ ਜਾਵੇਗੀ, ਮਨ ਡੋਲ ਜਾਏਗਾ। ਔਰ ਇਹ ਨਹੀਂ ਕਿ ਇਹ ਮਨ ਦੇਵਤਿਆਂ ਤੱਕ ਡੋਲ ਗਿਆ ਪਿਆਰਿਓ, ਦੇਵਤਿਆਂ ਤੱਕ, ਜਿਹੜੇ ਦੁਨੀਆ ਨੂੰ ਸਾਜਣ ਵਾਲੇ ਕਹਿ ਸਕਦੇ, ਦੁਨੀਆ ਨੂੰ ਚਲਾਉਣ ਵਾਲੇ ਕਹਿ ਸਕਦੇ ਹਾਂ। ਭਗਤ ਜੀ ਲਿਖਦੇ ਨੇ, ਗੌਤਮ ਨਾਰ ਉਮਾਪਤ ਸੁਆਮੀ, ਸੀਸ ਧਰਨ ਸਹਿਸ ਭਗ ਗਾਮੀ। ਗੌਤਮ ਰਿਸ਼ੀ ਬੜਾ ਵੱਡਾ ਰਿਸ਼ੀ ਹੋਇਆ ਪਿਆਰੇ, ਪਰਮਾਤਮਾ ਦਾ ਪਿਆਰਾ, ਇਤਨਾ ਬਾਣੀ ਦੇ ਵਿੱਚ ਮਗਨ ਕਿ ਹਰ ਵੇਲੇ ਸਿਮਰਨ। ਔਰ ਉਸ ਦੀ ਪਤਨੀ ਹੈ ਅਹਿਲਿਆ, ਬੜੀ ਸੁੰਦਰ ਹੈ। ਤੇ ਪਿਆਰਿਓ, ਜਿਹੜਾ ਇੰਦਰ ਦੇਵਤਾ ਹੈ, ਇੰਦਰ ਦੇਵਤਾ, ਉਸ ਦਾ ਮਨ ਡੋਲ ਗਿਆ। ਮਨ ਕੀ ਡੋਲਿਆ? ਬਿੱਲੇ ਦਾ ਰੂਪ ਧਾਰ ਕੇ ਚੰਦਰਮਾ ਦੇ ਨਾਲ ਗਾਂਢੀ ਪਾ ਲਈ। ਟਾਈਮ ਨਾਲ ਚੰਦਰਮਾ ਨੂੰ ਕਹਿ ਦਿੱਤਾ ਤੂੰ ਚੱਲ ਪੈ, ਕੁੱਕੜ ਨੂੰ ਕਹਿ ਦਿੱਤਾ ਤੂੰ ਬਾਂਗ ਦੇ ਦੇ, ਦਿਨ ਚੜ੍ਹੇ ਦਾ ਦੱਸ ਦੇ। ਹੁਣ ਗੌਤਮ ਰਿਸ਼ੀ ਜਿਹੜਾ ਹੈ ਉਹ ਕੁੱਕੜ ਦੀ ਬਾਂਗ ਦੇ ਨਾਲ ਪਿਆਰੇ ਉੱਠਿਆ, ਇਸ਼ਨਾਨ ਕਰਨ ਵਾਸਤੇ ਗੰਗਾ ਦੇ ਤੱਟ ਤੇ ਜਾਂਦਾ ਹੈ ਔਰ ਪਿੱਛੇ ਬਿੱਲੇ ਦਾ ਰੂਪ ਧਾਰ ਕੇ ਘਰ ਵਿੱਚ ਆ ਕੇ ਰਿਸ਼ੀ ਦਾ ਰੂਪ ਬਣਾ ਕੇ ਕੁਕਰਮ ਕਰ ਜਾਂਦਾ ਹੈ ਇੰਦਰ ਦੇਵਤਾ। ਔਰ ਜਿਸ ਵੇਲੇ ਆਵਾਜ਼ ਆਈ ਰਿਸ਼ੀ ਨੂੰ, ਤੂੰ ਇੱਥੇ ਅਜੇ ਤੇਰਾ ਟਾਈਮ ਨਹੀਂ ਸੀ ਹੋਇਆ ਉੱਠਣ ਦਾ, ਉੱਠ ਕੇ ਆ ਗਿਆ, ਤੇਰਾ ਘਰ ਲੁੱਟਿਆ ਗਿਆ ਈ। ਪਿਆਰਿਓ, ਘਰੇ ਆ ਕੇ ਜਦੋਂ ਵੇਖਿਆ ਇੰਦਰ ਨੂੰ, ਇੰਦਰ ਨੂੰ ਸਰਾਪ ਦਿੱਤਾ ਕਿ ਜਿਸ ਕਾਰਜ ਵਾਸਤੇ ਤੂੰ ਇੱਥੇ ਆਇਆ, ਤੇਰੇ ਸਰੀਰ ਤੇ ਸਾਰਾ ਇਹੀ ਬਣ ਜਾਏ।
ਅਹਿਲਿਆ ਨੂੰ ਕਹਿਤਾ, ਤੂੰ ਸਿਲ ਪੱਥਰ ਹੋ ਜਾਏ। ਉਹ ਸਿਲ ਪੱਥਰ ਹੋ ਗਈ ਪਿਆਰੇ, ਗੁਨਾਹ ਕੋਈ ਨਹੀਂ ਉਹਦਾ। ਤ੍ਰੇਤੇ ਯੁੱਗ ਦੇ ਵਿੱਚ ਰਾਮਚੰਦਰ ਜਿਸ ਵੇਲੇ ਆਇਆ ਪਿਆਰਿਓ, ਤੇ ਉਸ ਵੇਲੇ ਉਸ ਦਾ ਪੈਰ ਦਾ ਠੁੱਡਾ ਉਸ ਸਿਲ ਨੂੰ ਵੱਜਾ, ਫਿਰ ਅਹਿਲਿਆ ਜਾ ਕੇ ਉਹ ਆਪਣੇ ਰੂਪ ਵਿੱਚ ਆਈ ਔਰ ਇੰਦਰ ਦੇਵਤਾ ਆਪਣਾ ਆਪ ਲੁਕਾਉਂਦਾ ਹੋਇਆ ਕਮਲ ਦੇ ਪਾਣੀ ਦੇ ਵਿੱਚ ਕਮਲ ਦੇ ਪੱਤਿਆਂ ਦੇ ਥੱਲੇ ਲੁੱਕ ਕੇ ਬੈਠ ਗਿਆ, ਆਪਣੀ ਇੰਦਰਪੁਰੀ ਨੂੰ ਜਾਣ ਜੋਗਾ ਵੀ ਨਾ ਰਿਹਾ। ਕਹਿਣ ਦਾ ਭਾਵ ਕਿ ਵੱਡੇ ਵੱਡੇ ਦੇਵਤੇ ਡੋਲ ਗਏ। ਇਨ ਦੂਤਨ ਖਲ ਬਧ ਕਰ ਮਾਰਿਓ, ਬੜੋ ਨਲਾਜ ਅਜੂ ਨਹੀਂ ਹਾਰਿਓ। ਪਿਆਰਿਓ, ਬ੍ਰਹਮਾ ਜਿਸ ਨੂੰ ਅਸੀਂ ਸ੍ਰਿਸ਼ਟੀ ਸਾਜਣ ਦਾ ਆਪਣੀ ਵਿਚਾਰ ਹੁੰਦਾ ਨਾ ਮਨ ਦੇ ਵਿੱਚ ਕਿ ਸਾਰੀ ਸ੍ਰਿਸ਼ਟੀ ਸਾਜਣ ਵਾਲਾ ਬ੍ਰਹਮਾ ਹੈ। ਬ੍ਰਹਮਾ ਤੇ ਇੱਕ ਰਿਸ਼ੀਵਰ ਆਪਸ ਵਿੱਚ ਵਿਚਾਰ ਕਰਦੇ, ਗੱਲਾਂ ਕਰਦੇ, ਜਿਵੇਂ ਬੀਬੀਆਂ ਕਰ ਲੈਂਦੀਆਂ ਜਾਂ ਬੰਦੇ ਬੈਠ ਕੇ ਕਰ ਲੈਂਦੇ ਨੇ। ਕਹਿਣ ਲੱਗਾ ਕੋਈ ਸੋਹਣੀ ਜਿਹੀ, ਬ੍ਰਹਮਾ ਕਹਿੰਦਾ ਕਿ ਦੱਸ ਪਾ ਕੋਈ ਜਨਾਨੀ ਦੀ। ਤੇ ਉਹ ਜਿਹੜਾ ਸੰਤ ਸੀ ਕਹਿਣ ਲੱਗਾ, ਤੇਰੀ ਲੜਕੀ ਦੇ ਨਾਲ ਹੋਰ ਕਿਹੜੀ ਸੋਹਣੀ ਹੋ ਸਕਦੀ? ਸਤਿਗੁਰੂ ਦੀ ਅਪਾਰ ਕਿਰਪਾ ਸੀ, ਰੱਬ ਦਾ ਨਾਮ ਲੈਣ ਵਾਲੀ ਉਹਦੀ ਲੜਕੀ ਸੀ ਪਿਆਰਿਓ। ਰੂਪ ਉਹਨੂੰ ਬੇਤਹਾਸ਼ਾ ਦਿੱਤਾ ਸੀ। ਜਿਸ ਵੇਲੇ ਬ੍ਰਹਮਾ ਦਾ ਦਿਲ ਉਹਦੇ ਵੱਲੇ ਗਿਆ, ਲੜਕੀ ਦੇ ਚਿਹਰੇ ਵੱਲੇ ਤੱਕਿਆ, ਅਜੇ ਤੱਕ ਤੱਕਿਆ ਨਹੀਂ ਸੀ ਸਾਰੀ ਉਮਰ ਪਿਆਰਿਓ, ਤੇ ਮੋਹਿਤ ਹੋ ਗਿਆ, ਮਨ ਡੋਲ ਗਿਆ ਲੜਕੀ ਤੇ। ਲੜਕੀ ਨੂੰ ਸਮਝ ਲੱਗੀ ਕਿ ਇਹ ਬਾਪੂ ਦਾ ਦਿਮਾਗ ਖਰਾਬ ਹੋ ਗਿਆ ਹੈ। ਉਹਨੇ ਆਪਣਾ ਆਪ ਪਾਸੇ ਕਰਨਾ ਸ਼ੁਰੂ ਕੀਤਾ, ਖੱਬੇ ਬੰਨੇ ਨੂੰ ਚਲੀ ਗਈ। ਜਿਸ ਵੇਲੇ ਖੱਬੇ ਬੰਨੇ ਨੂੰ ਦੂਰ ਨਿਕਲੀ ਪਿਆਰਿਓ, ਬ੍ਰਹਮਾ ਆਪਣੇ ਮਨ ਨੂੰ ਬੜਾ ਕੰਟਰੋਲ ਕਰਦਾ ਹੈ, ਪਰ ਖੱਬੇ ਬੰਨੇ ਇੱਕ ਸਿਰ ਲੱਗ ਜਾਂਦਾ ਇਸ ਬੰਨੇ। ਲੜਕੀ ਨੂੰ ਪਤਾ ਲੱਗਾ, ਪਿੱਛੇ ਵੱਲ ਨੂੰ ਜਾਣਾ ਸ਼ੁਰੂ ਕੀਤਾ। ਮਨ ਬੇਕਾਬੂ ਹੈ ਬ੍ਰਹਮਾ ਦਾ, ਇੱਕ ਸਿਰ ਪਿੱਛੇ ਲੱਗ ਗਿਆ। ਲੜਕੀ ਨੇ ਸੱਜੇ ਬੰਨੇ ਸ਼ੁਰੂ ਕੀਤਾ ਜਾਣਾ ਤੇ ਪਿਆਰਿਓ, ਇੱਕ ਸਿਰ ਸੱਜੇ ਬੰਨੇ ਲੱਗ ਗਿਆ, ਆਕਾਸ਼ ਨੂੰ ਉਡਾਰੀ ਮਾਰੀ, ਇੱਕ ਸਿਰ ਉੱਪਰ ਲੱਗ ਗਿਆ। ਆਮ ਘਰਾਂ ਦੇ ਵਿੱਚ ਤੁਸੀਂ ਫੋਟੋਆਂ ਵੇਖਦੇ ਹੋ, ਤਿੰਨ ਸਿਰ ਨਜ਼ਰ ਆਉਂਦੇ ਨੇ, ਕਿਉਂਕਿ ਪਿਛਲਾ ਸਿਰ ਨਜ਼ਰ ਨਹੀਂ ਆਉਂਦਾ, ਇਧਰਲਾ ਸਿਰ ਤੇ ਇਧਰਲਾ ਤੇ ਅਗਲਾ ਸਿਰ ਨਜ਼ਰ ਆ ਜਾਂਦਾ ਹੈ। ਤਿੰਨ ਚਿਹਰੇ ਨਜ਼ਰ ਆਉਂਦੇ। ਕਿਸੇ ਦੇ ਘਰ ਵੀ ਬ੍ਰਹਮਾ ਦੀ ਫੋਟੋ ਹੋਵੇਗੀ, ਵੇਖ ਸਕਦੇ ਹੋ। ਸੱਚਾਈ ਹੈ, ਅਟੱਲ ਸੱਚਾਈ।
ਹੁਣ ਸ਼ਿਵ ਜੀ ਆਪਣੀ ਭਗਤੀ ਦੇ ਵਿੱਚ ਲੱਗਾ ਹੋਇਆ ਹੈ ਤੇ ਪਿਆਰਿਓ, ਜਿਸ ਵੇਲੇ ਕੋਈ ਖਤਰਾ ਹੁੰਦਾ ਸੀ ਤੇ ਉਹਦਾ ਤੀਜਾ ਨੇਤਰ ਖੁੱਲ੍ਹ ਜਾਂਦਾ ਸੀ। ਦਸਵਾਂ ਦਵਾਰ, ਤੀਜਾ ਨੇਤਰ ਉਹਦਾ ਖੁੱਲ੍ਹਣਾ। ਜਿਸ ਵੇਲੇ ਸ਼ਿਵ ਜੀ ਭਗਤੀ ਕਰਦੇ ਦਾ ਤੀਜਾ ਨੇਤਰ ਖੁੱਲ੍ਹਾ ਤੇ ਕੀ ਵੇਖਦਾ ਹੈ ਕਿ ਬ੍ਰਹਮਾ ਕੀ ਕੁਪੱਤ ਕਰ ਰਿਹਾ ਹੈ। ਮਾਰਿਆ ਬਾਣ ਜਾ ਕੇ ਤੇ ਬ੍ਰਹਮੇ ਦਾ ਸਿਰ ਲਾਹ ਦਿੱਤਾ, ਉੱਪਰਲਾ ਜਿਹੜਾ ਸੀ। ਬ੍ਰਹਮ ਹੱਤਿਆ ਹੋ ਗਈ, ਬ੍ਰਾਹਮਣ ਮਾਰਿਆ ਗਿਆ, ਪਰ ਮਰਿਆ ਨਹੀਂ। ਇੱਕ ਸਿਰ ਉਹਦਾ ਜਿਹੜਾ ਉਤਲਾ ਕੱਟਿਆ ਗਿਆ, ਬਾਕੀ ਸਿਰ ਉਹਦੇ ਰਹਿ ਗਏ। ਤੇ ਲੜਕੀ ਨੇ ਆਕਾਸ਼ ਨੂੰ ਉਡਾਰੀ ਮਾਰੀ ਸੀ, ਹੁਣ ਨਹੀਂ ਦੇਖ ਸਕਦੀ। ਪਰ ਬ੍ਰਹਮ ਹੱਤਿਆ ਦਾ ਜਿਹੜਾ ਸੀ ਨਾ, ਉਹਦਾ ਸਿਰ ਜਿਹੜਾ ਸੀ, ਉਹ ਸ਼ਿਵ ਜੀ ਦੇ ਹੱਥਾਂ ਦੇ ਨਾਲ ਜੁੜ ਗਿਆ। ਸ਼ਿਵ ਜੀ ਦੇ ਹੱਥਾਂ ਨਾਲੋਂ ਬ੍ਰਹਮਾ ਦਾ ਸਿਰ ਨਹੀਂ ਉਤਰ ਰਿਹਾ। ਤੀਰਥ ਤੀਰਥ ਭਰਮਤਾ ਲਹੇ ਨਾ ਪਾਰ ਰੀ, ਗੁਰਬਾਣੀ ਕਹਿ ਰਹੀ ਪਿਆਰੇ, ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ। ਹੁਣ ਤੀਰਥਾਂ ਦੇ ਉੱਤੇ ਭਟਕਦਾ ਫਿਰਦਾ ਹੈ, ਸਿਰ ਉਹਦਾ ਪਿਆਰਿਓ ਬ੍ਰਹਮਾ ਦਾ ਨਾਲੋਂ ਨਹੀਂ ਲਹਿ ਰਿਹਾ। ਅਖੀਰ ਕਪਾਲ ਮੋਚਨ ਇੱਕ ਤੀਰਥ ਹੈ ਹਿਮਾਲਿਆ ਦੇ ਵਿੱਚ, ਉੱਥੇ ਜਦੋਂ ਜਾਂਦਾ ਤੇ ਪਿਆਰਿਓ ਫੇਰ ਉਹਦਾ ਜਿਹੜਾ ਉਹ ਗੁਨਾਹ ਬ੍ਰਹਮ ਹੱਤਿਆ ਵਾਲਾ ਧੁੱਪਦਾ ਹੈ, ਉੱਥੇ ਜਾ ਕੇ ਸਰੀਰ ਉਹ ਲਹਿੰਦਾ ਹੈ। ਕਹਿਣ ਦਾ ਭਾਵ ਕਿ ਭਗਤ ਰਵਿਦਾਸ ਜੀ ਨੇ ਜੋ ਇਹ ਬਚਨ ਕੀਤੇ ਨੇ ਕਿ ਵੱਡੇ ਵੱਡੇ ਦੇਵਤੇ ਜਿਹੜੇ ਡੋਲ ਜਾਂਦੇ ਨੇ, ਇਨ ਦੂਤਨ ਖਲ ਬਧ ਕਰ ਮਾਰਿਓ, ਇਹਨਾਂ ਵਿਕਾਰਾਂ ਨੇ ਐਸਾ ਸਾਨੂੰ ਕਾਬੂ ਵਿੱਚ ਕੀਤਾ ਹੈ। ਪੰਜ ਵਿਕਾਰ ਜਿਹੜੇ ਨੇ, ਇਹ ਕਿਸੇ ਬੰਨੇ ਲੱਗਣ ਨਹੀਂ ਦਿੰਦੇ। ਵੱਡੋ ਨਲਾਜ ਅਜੂ ਨਹੀਂ ਹਾਰਿਓ। ਪਿਆਰਿਓ, ਇਹ ਇਤਨੇ ਨਲੱਜ ਨੇ, ਇਹ ਕੋਈ ਸ਼ਰਮ ਨਹੀਂ ਕਰਦੇ, ਇਹ ਹਾਰਦੇ ਵੀ ਨਹੀਂ, ਇਹ ਹਰ ਬੰਦੇ ਨੂੰ ਪੰਜੇ ਵਿਕਾਰ ਕਾਬੂ ਵਿੱਚ ਰੱਖਦੇ ਨੇ। ਕਹੇ ਰਵਿਦਾਸ ਕਹਾਂ ਕੈਸੇ ਕੀਜੇ,
ਬਿਨ ਰਘੁਨਾਥ ਸ਼ਰਨ ਕਾ ਕੀ ਲੀਜੇ।
ਕਹਿੰਦੇ ਕਿ ਜੇ ਏਡੇ ਏਡੇ ਵੱਡੇ ਦੇਵਤੇ ਕਾਬੂ ਵਿੱਚ ਨਹੀਂ ਰਹਿ ਸਕੇ, ਪਰਮੇਸ਼ਰ ਦੇ ਇਹਨਾਂ ਵਿਕਾਰਾਂ ਤੋਂ ਬਚ ਨਹੀਂ ਸਕੇ, ਤੇ ਰਵਿਦਾਸ ਜੀ ਕਹਿੰਦੇ ਕੀ ਕਰੀਏ ਫਿਰ? ਸਤਿਗੁਰੂ ਤੇਰੇ ਤੋਂ ਬਗੈਰ ਹੋਰ ਕੋਈ ਸਾਨੂੰ ਸ਼ਰਨ ਨਹੀਂ, ਤੇਰੀ ਸ਼ਰਨ ਵਿੱਚ ਆਏ ਹਾਂ, ਤੂੰ ਸਾਡੀ ਰੱਖਿਆ ਕਰ ਸਕਦਾ ਹੈ, ਤੂੰ ਇਹਨਾਂ ਪੰਜਾਂ ਵਿਕਾਰਾਂ ਤੋਂ ਸਾਨੂੰ ਬਚਾ ਸਕਦਾ ਹੈ। ਸੋ ਇਹ ਸੀ ਪਿਆਰਿਓ ਅੱਜ ਦਾ ਹੁਕਮ। ਆਓ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।